ਜਾਨੀ ਚੋਰ ਨੇ ਰਾਜਾ ਨਰ ਸੁਲਤਾਨ ਤੇ ਦੋਵੇਂ ਰਾਣੀਆਂ ਨੂੰ ਦੋ ਘੋੜੇ ਦੇ ਦਿੱਤੇ ਹੈ। ਆਓ ਅੱਗੇ ਸੁਣੀਏ। ਜਾਨੀ ਰਾਜਾ ਨੂੰ ਕਹੇ, ਤੂੰ ਫੜ ਘੋੜੇ ਦੋਏ, ਚੜ੍ਹ ਕੇ ਤੀਨੋਂ ਦੋਹਾਂ ਪਰ ਜਾਓ ਰਵਾਨਾ ਹੋਏ। ਮੈਂ ਆਊਂਗਾ ਠਹਿਰ ਕੇ, ਕਰੋ ਤੁਸੀਂ ਨਾ ਦੇਰ, ਮੈਂ ਰਸਤੇ ਮੇ ਆ ਮਿਲੂੰ ਘੜੀ ਚਾਰ ਮੇ ਫੇਰ। ਦਾਨੋ ਦੀ ਜੋ ਬੇਟੀ ਦੂਜਾ ਸੁਲਤਾਨ ਜੋ, ਘੋੜੇ ਇੱਕੇ ਉੱਤੇ ਹੈ ਚੜ੍ਹਾਏ ਜਾਣ ਜੋ। ਤੋਰ ਦਿੱਤਾ ਕਰਕੇ ਤੇ ਆ ਸਵਾਰ ਹੈ, ਦਿਲ ਵਿੱਚ ਰਿਹਾ ਰੱਬ ਨੂੰ ਚਿਤਾਰ ਹੈ। ਦੂਜੇ ਤੇ ਨਿਹਾਲ ਦੇ ਬਿਠਾਇਆ ਰਾਣੀ ਨੂੰ, ਤੋਰ ਦਿੱਤਾ ਮਗਰੇ ਸੁਣੋ ਕਹਾਣੀ ਨੂੰ। ਰਾਜੇ ਸੰਗ ਘੋੜੇ ਨੂੰ ਮਿਲਾਇਆ ਨਾਰ ਹੈ, ਦਿਲ ਵਿੱਚ ਰਿਹਾ ਰੱਬ ਨੂੰ ਚਿਤਾਰ ਹੈ। ਦੋਨੋਂ ਘੋੜੇ ਜਾਵਣ ਸਮਾਨ ਪਾਉਣ ਦੇ, ਬਈ ਦੋਨੋਂ ਘੋੜੇ ਜਾਵਣ ਸਮਾਨ ਪਾਉਣ ਦੇ, ਨਿਕਲੇ ਫਰਕ ਦਖਲਾਈ ਕੌਣ ਦੇ। ਰਿਹਾ ਡਰ ਪਿੱਛੇ ਦਾ ਬਹੁਤ ਮਾਰ ਹੈ, ਦਿਲ ਵਿੱਚ ਰਿਹਾ ਰੱਬ ਨੂੰ ਚਿਤਾਰ ਹੈ। ਆਇਆ ਇੱਕ ਰਾਹ ਮੇ ਸਮਝ ਗਰਾਮ ਹੈ, ਉਸ ਜਗ੍ਹਾ ਕੀਤਾ ਜਾਏ ਕੇ ਵਿਸਾਮ ਹੈ। ਖਸ਼ੋਰ ਚੰਦਾ ਕੱਟਣ ਘੜੀ ਦੋ ਚਾਰ ਹੈ, ਦਿਲ ਵਿੱਚ ਰਿਹਾ ਰੱਬ ਨੂੰ ਚਿਤਾਰ ਹੈ। ਆਇਆ ਇੱਕ ਰਾਹ ਮੇ ਸਮਝ ਗਰਾਮ ਹੈ, ਉਸ ਜਗ੍ਹਾ ਕੀਤਾ ਜਾਏ ਬੇਸਰਾਮ ਹੈ। ਕਿਸ਼ੋਰ ਚੰਦਾ ਕੱਟਣ ਘੜੀ ਦੋ ਚਾਰ ਹੈ, ਦਿਲ ਵਿੱਚ ਰਿਹਾ ਰੱਬ ਨੂੰ ਚਿਤਾਰ ਹੈ। ਉਧਰ ਜਾਨੀ ਬੰਨ੍ਹ ਕੇ ਘੋੜਾ ਖੂੰਟੇ ਨਾਲ, ਅੰਦਰ ਵਿੱਚੋਂ ਕੌਕ ਦੇ ਲੀਨੀ ਤੁਰਤ ਨਿਕਾਲ। ਸਿਰ ਉੱਤੇ ਖੜਾ ਖਿੱਚ ਕੇ ਕਟਾਰੀ ਨੂੰ, ਉੱਠ ਕੇ ਤੇ ਕਰ ਘੋੜੇ ਦੀ ਸਵਾਰੀ ਨੂੰ। ਬੋਲੀ ਜੋ ਜ਼ਬਾਨੋਂ ਸੀਸ ਕੋ ਉਡਾ ਦਿਆਂ, ਕਰੇ ਇਨਕਾਰੀ ਚਟਣੀ ਬਣਾ ਦਿਆਂ। ਉੱਠ ਤੂੰ ਸ਼ਤਾਬ ਕਿਉਂ ਲਗਾਵੇਂ ਢੇਰੀ ਨੀ, ਬੋਲ ਕੇਰਾਂ ਕੱਟ ਲਾਂ ਜ਼ਬਾਨ ਤੇਰੀ ਨੀ। ਭਾਬੀ ਜੋ ਨਿਹਾਲ ਦੇ ਨੂੰ ਮੈਂ ਮਿਲਾ ਦਿਆਂ, ਕਰੇ ਇਨਕਾਰੀ ਚਟਣੀ ਬਣਾ ਦਿਆਂ।
ਦੇਖ ਤਲਵਾਰ ਕੰਬਦਾ ਸਰੀਰ ਹੈ, ਜ਼ਾਰ ਜ਼ਾਰ ਜਾਵੇ ਨੇਤਰਾਂ ਚੋਂ ਨੀਰ ਹੈ। ਜਾਨੀ ਕਹੇ ਹੋਰ ਸੱਚੀਆਂ ਸੁਣਾ ਦਿਆਂ, ਕਰੇ ਇਨਕਾਰੀ ਚਟਣੀ ਬਣਾ ਦਿਆਂ। ਦੇਖ ਲੂੰ ਮੈਂ ਤੇਰੇ ਦੇਵੀ ਸਿੰਘ ਵੀਰ ਨੂੰ, ਛੱਡਣਾ ਨਾ ਥੋਡਾ ਰਾਜ ਮੈਂ ਅਖੀਰ ਨੂੰ। ਅੱਛੀ ਤਰ੍ਹਾਂ ਹੁਣੇ ਤੈਨੂੰ ਐ ਸਰਵਾ ਦਿਆਂ, ਕਰੇ ਇਨਕਾਰੀ ਚਟਣੀ ਬਣਾ ਦਿਆਂ। ਘੋੜਾ ਤੇਰੇ ਲੀਏ ਜੋ ਖੜਾ ਤਿਆਰ ਨੀ, ਚੁੱਪ ਕਰਕੇ ਤੇ ਹੋ ਜਾਇਆ ਸਵਾਰ ਨੀ। ਪੈਰ ਦੇ ਰਕਾਬ ਤੈਨੂੰ ਮੈਂ ਚੜਾ ਦਿਆਂ, ਕਰੇ ਇਨਕਾਰੀ ਚਟਣੀ ਬਣਾ ਦਿਆਂ। ਹੋ ਬਾਹੋਂ ਫੜ ਜਾਨੀ ਕੌਕ ਦੇ ਉਠਾਈ ਐ, ਬਾਹੋਂ ਫੜ ਜਾਨੀ ਕੌਕ ਦੇ ਉਠਾਈ ਐ, ਬੱਕਰੀ ਸਮਾਨ ਜੋ ਅਗੇਰੇ ਲਾਈ ਐ। ਆਖਦਾ ਕਿਸ਼ੋਰ ਸ਼ਿਵ ਜੀ ਭਜਾ ਦਿਆਂ, ਕਰੇ ਇਨਕਾਰੀ ਚਟਣੀ ਬਣਾ ਦਿਆਂ। ਨਾ ਨੁੱਕਰ ਕੁਛ ਨਾ ਕਰੀ ਜਾਂ ਦੇਖੀ ਤਲਵਾਰ, ਘੋੜੇ ਉੱਤੇ ਆ ਕੇ ਹੋ ਗਈ ਜੋ ਅਸਵਾਰ। ਬੈਠ ਗਿਆ ਜਾਨੀ ਜੋ ਪਛਾੜੀ ਨਾਰ ਕੇ, ਛੇੜ ਦਿੱਤਾ ਘੋੜਾ ਅੱਡੀਆਂ ਨੂੰ ਮਾਰ ਕੇ। ਉਸੀ ਵੇਲੇ ਘੋੜਾ ਹੋ ਗਿਆ ਜੋ ਧੀਰ ਜੀ, ਅੱਖੀਆਂ ਚੋਂ ਸਿੱਟਦੀ ਵਿਚਾਰੀ ਨੀਰ ਜੀ। ਉਹ ਕੂਕਦੀ ਹੈ ਕੌਂਕ ਦੇ ਸਮਾਨ ਕਾਗ ਦੀ, ਡੁੱਬ ਚੱਲੀ ਬੇੜੀ ਮੇਰੀ ਜੋ ਨਿਭਾਗ ਦੀ। ਅੱਜ ਸਾਡੇ ਆਈ ਰਾਜ ਦੀ ਅਖੀਰ ਜੀ, ਅੱਖੀਆਂ ਚੋਂ ਸਿੱਟਦੀ ਵਿਚਾਰੀ ਨੀਰ ਜੀ। ਮੰਗੀ ਨਾ ਵਿਆਹੀ ਅਜੇ ਮਾਈ ਬਾਪ ਨੇ, ਇਹ ਤਾਂ ਦੁੱਖ ਦੀਆ ਪਿਛਲੇ ਹੀ ਪਾਪ ਨੇ। ਕੌਣ ਮੇਟ ਦੇਵੇ ਲਿਖੀ ਤਕਦੀਰ ਜੀ, ਅੱਖੀਆਂ ਚੋਂ ਸਿੱਟਦੀ ਵਿਚਾਰੀ ਨੀਰ ਜੀ। ਹੋ ਚੱਲਦਾ ਨਾ ਜ਼ੋਰ ਵਰਲਾਪ ਕਰਦੀ, ਚੱਲਦਾ ਨਾ ਜ਼ੋਰ ਵਰਲਾਪ ਕਰਦੀ, ਜਿੰਦੜੀ ਪਿਆਰੀ ਮਰਨੇ ਤੋਂ ਡਰਦੀ। ਕਿਸ਼ੋਰ ਚੰਦਾ ਧਰਦੀ ਜਰਾ ਨਾ ਧੀਰ ਜੀ, ਅੱਖੀਆਂ ਚੋਂ ਸਿੱਟਦੀ ਵਿਚਾਰੀ ਨੀਰ ਜੀ।